ਆਪਣੇ ਸੁਪਨਿਆਂ ਨੂੰ ਕਦੀ ਨਾ ਛੱਡੋ। ਅਗਰ ਪੂਰੇ ਕਰਨੇ ਹੈ ਤਾਂ ਜਾਣੀਏ ਛੋਟੀ ਜਿਹੀ ਕਹਾਣੀ ਦੁਆਰਾ, ਜਿਸ ਵਿੱਚ ਸਮਝਾਇਆ ਗਿਆ ਹੈ ਕਿ ਆਪਣੇ ਸੁਪਨਿਆਂ ਨੂੰ ਕਿਵੇਂ ਪੂਰਾ ਕਰਨਾ ਹੈ। ਤਾਂ ਆਓ ਸ਼ੁਰੂ ਕਰਦੇ ਹਾਂ। ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਗਰੀਬ ਔਰਤ ਸੀ ਜਿਸ ਦਾ ਨਾਮ ਆਸ਼ਾ ਸੀ। ਉਹ ਆਪਣੇ ਮਾਤਾ-ਪਿਤਾ ਅਤੇ ਛੋਟੇ ਭੈਣ-ਭਰਾਵਾਂ ਨਾਲ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਉਸ ਦੇ ਪਿਤਾ ਇੱਕ ਕਿਸਾਨ ਸਨ, ਪਰ ਖੇਤ ਬਹੁਤ ਉਪਜਾਊ ਨਹੀਂ ਸੀ ਅਤੇ ਉਹ ਅਕਸਰ ਬਹੁਤ ਮਿਹਨਤ ਕਰਦੇ ਸੀ। ਆਸ਼ਾ ਇੱਕ ਬੁੱਧੀਮਾਨ ਅਤੇ ਸੁਲਝੀ ਲੜਕੀ ਸੀ। ਉਸ ਨੂੰ ਆਪਣੇ ਆਲੇ-ਦੁਆਲੇ ਦੀ ਦੁਨੀਆ ਬਾਰੇ ਸਿੱਖਣਾ ਪੈਂਦਾ ਸੀ। ਉਸ ਨੇ ਇੱਕ ਵਿਗਿਆਨਿਕ ਬਣਨ ਦਾ ਸੁਪਨਾ ਦੇਖਿਆ ਸੀ, ਪਰ ਉਹ ਜਾਣਦੀ ਸੀ ਕਿ ਉਸ ਦੇ ਪਰਿਵਾਰ ਦੀ ਆਰਥਿਕ ਸਥਿਤੀ ਕਾਰਨ ਉਸ ਦਾ ਇਹ ਸੁਪਨਾ ਪੂਰਾ ਨਹੀਂ ਹੋਵੇਗਾ। ਅਤੇ ਇੱਕ ਦਿਨ ਆਸ਼ਾ ਦੇ ਪਿਤਾ ਬਿਮਾਰ ਹੋ ਗਏ ਤਾਂ ਉਹ ਕੰਮ ਕਰਨ ਦੇ ਯੋਗ ਨਹੀਂ ਸੀ ਅਤੇ ਪਰਿਵਾਰ ਦੀ ਆਰਥਿਕ ਸਥਿਤੀ ਹੋਰ ਘਟ ਗਈ। ਆਸ਼ਾ ਨੂੰ ਆਪਣੇ ਪਰਿਵਾਰ ਦੀ ਮਦਦ ਲਈ ਸਕੂਲ ਛੱਡਣਾ ਪਿਆ। ਆਸ਼ਾ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਸਖਤ ਮਿਹਨਤ ਕੀਤੀ। ਉਸ ਨੇ ਘਰਾਂ ਦੀ ਸਫਾਈ ਅਤੇ ਖੇਤਾਂ ਵਿੱਚ ਕੰਮ ਕਰਨ ਵਰਗੇ ਅਜੀਬ ਕੰਮ ਕੀਤੇ। ਉਸ ਨੇ ਮੰਡੀ ਵਿੱਚੋਂ ਸਬਜ਼ੀਆਂ ਲਿਆ ਕੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਆਪਣੇ ਰੁਝੇਵੇਂ ਕੰਮਾਂ ਦੇ ਬਾਵਜੂਦ ਵੀ ਆਸ਼ਾ ਨੇ ਕਦੀ ਵੀ ਵਿਗਿਆਨਿਕ ਬਣਨ ਦਾ ਆਪਣਾ ਸੁਪਨਾ ਨਹੀਂ ਛੱਡਿਆ। ਉਹ ਦੇਰ ਰਾਤ ਤੱਕ ਪੜ੍ਹਦੀ ਅਤੇ ਲਾਇਬ੍ਰੇਰੀ ਤੋਂ ਕਿਤਾਬਾਂ ਉਧਾਰ ਲਿਆਉਂਦੀ ਅਤੇ ਕੁਝ ਉਹਨੇ ਘਰ ਵਿੱਚ ਹੀ ਆਪਣੇ ਤਜਰਬੇ ਕਰਨੇ ਸ਼ੁਰੂ ਕਰ ਦਿੱਤੇ। ਅਤੇ ਕਈ ਸਾਲ ਦੀ ਸਖਤ ਮਿਹਨਤ ਅਤੇ ਦ੍ਰਿੜ ਇਰਾਦੇ ਤੋਂ ਬਾਅਦ ਆਸ਼ਾ ਨੇ ਆਖਰਕਾਰ ਆਪਣਾ ਸੁਪਨਾ ਪੂਰਾ ਕਰ ਲਿਆ। ਉਸ ਨੇ ਯੂਨੀਵਰਸਿਟੀ ਵਿੱਚ ਦਾਖਲਾ ਲਿਆ ਅਤੇ ਇੱਕ ਵਿਗਿਆਨਿਕ ਬਣ ਗਈ। ਉਹਨਾਂ ਨੇ ਵਿਗਿਆਨਿਕ ਦੇ ਖੇਤਰ ਵਿੱਚ ਇਹੋ ਜਿਹਾ ਯੋਗਦਾਨ ਪਾਇਆ। ਆਸ਼ਾ ਦੀ ਕਹਾਣੀ ਸਾਡੇ ਸਾਰਿਆਂ ਲਈ ਪ੍ਰੇਰਨਾ ਭਰੀ ਹੈ। ਇਹ ਦਰਸਾਉਂਦੀ ਹੈ ਕਿ ਕੁਝ ਵੀ ਸੰਭਵ ਹੈ ਜੇਕਰ ਅਸੀਂ ਆਪਣੇ ਮਨ ਵਿੱਚ ਰੱਖੀਏ ਅਤੇ ਆਪਣੇ ਸੁਪਨਿਆਂ ਨੂੰ ਕਦੇ ਨਾ ਛੱਡੀਏ। ਅਤੇ ਆਪਣੇ ਮਨ ਵਿੱਚ ਜਨੂੰਨ ਜ਼ਰੂਰ ਰੱਖਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਕਦੀ ਵੀ ਨਹੀਂ ਛੱਡਣਾ ਚਾਹੀਦਾ, ਭਾਵੇਂ ਇਹ ਕਿੰਨਾ ਵੀ ਕਿਉਂ ਨਾ ਮੁਸ਼ਕਲ ਹੋਵੇ। ਬਸ ਇੱਕ ਵਾਰੀ ਮਨ ਵਿੱਚ ਬਿਠਾ ਲਓ ਕਿ ਅਸੀਂ ਆਹ ਕੰਮ ਕਰਨਾ ਹੈ ਤਾਂ ਕਰਨਾ ਹੈ, ਭਾਵੇਂ ਕੁਛ ਵੀ ਹੋ ਜਾਵੇ, ਬਸ ਆਪਾਂ ਇਹਨੂੰ ਪੂਰਾ ਹੀ ਕਰਨਾ ਅਤੇ ਜੋ ਆਪਾਂ ਸੋਚਿਆ ਹੈ ਫਿਰ ਉਹ ਜ਼ਰੂਰ ਪੂਰਾ ਹੋਵੇਗਾ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤਾਂ ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ।